ਬਟਾਲਾ ਦੇ ਦਸ਼ਮੇਸ਼ ਨਗਰ ਸਥਿਤ ਇੱਕ ਖਾਲੀ ਪਲਾਟ ਵਿੱਚ ਇੱਕ ਨੌਜਵਾਨ ਦੀ ਪੇਦ ਪਰੇ ਹਾਲਾਤ ਚ ਲਾਸ਼ ਮਿਲੀ ਹੈ। ਥਾਣਾ ਸਿਵਲ ਲਾਈਨ ਦੇ ਅਦੀਨ ਆਉਂਦੀ ਪੁਲਿਸ ਚੌਕੀ ਸਿੰਬਲ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਮੋਰਚਰੀ ਹਾਊਸ ਵਿੱਚ ਰਖਵਾ ਦਿੱਤੀ ਗਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਬਲਜੀਤ ਸਿੰਘ 30 ਪੁੱਤਰ ਸਤਨਾਮ ਸਿੰਘ ਵਾਸੀ ਦਾਬਾਵਾਲ ਵਜੋਂ ਹੋਈ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਕੀ ਸਿੰਬਲ ਦੇ ਇੰਚਾਰਜ ਐਸਆਈ ਸੁਖਰਾਜ ਸਿੰਘ ਨੇ ਦੱਸਿਆ ਕਿ ਸ਼ੁੱਕਰਵਾਰ ਦੀ ਸ਼ਾਮ ਨੂੰ ਉਹਨਾਂ ਨੂੰ ਇਤਲਾ ਮਿਲੀ ਕਿ ਦਸ਼ਮੇਸ਼ ਨਗਰ ਸਥਿਤ ਇੱਕ ਖਾਲੀ ਪਲਾਟ 'ਚ ਇੱਕ ਨੌਜਵਾਨ ਦੀ ਪੇਦ ਪਰੇ ਹਾਲਾਤ ਚ ਲਾਸ਼ ਪਈ ਹੋਈ। ਸਤਨਾਮ ਸਿੰਘ ਪਿੰਡ ਕੋਟ ਬੁੱਢਾ ਪੱਟੀ ਏਰੀਆ। ਜੋਨੇ ਇਹ ਪਲਾਟ ਲੈ ਲੋਕਾਂ ਨੇ ਖਰੀਦ-ਖਰੀਦ ਰੱਖੀ ਜਾਂਦੇ ਆ ਉਹਨਾਂ ਉੱਤੇ ਗੌਰ ਨਹੀਂ ਕਰਦੇ ਕੋਈ ਤੇ ਉੱਥੇ ਚਿੱਟਾ ਪੀਪੀ ਨੂੰ ਨੁਕਸਾਨ ਹੋਈ ਜਾਂਦਾ। ਇੱਕ ਆਪਣੇ ਨੌਜਵਾਨੀ ਚਿੱਟੇ ਵਿੱਚ ਵੜ ਗਈ ਆ ਨਸ਼ੇ ਵਿੱਚ ਵੜ ਗਈ ਆ ਤੇ ਇਹ ਹੋਣੀ ਚਾਹੀਦੀ ਕਾਰਵਾਈ ਚਿੱਟੇ ਉੱਤੇ ਕਿਉਂਕਿ ਸਖਤ ਹੀ ਨਹੀਂ ਕਰਦੇ ਪੈਸੇ ਮਹੱਲਾ ਵਾਸੀ ਕਹਿੰਦੇ ਪਹਿਲਾਂ ਵੀ ਕੰਪਲੇਂਟਾਂ ਕੀਤੀਆਂ ਹਾਂ ਕੰਪਲੇਂਟਾਂ ਕੀਤੀਆਂ ਪਹਿਲਾਂ ਵੀ ਆਂਦੇ ਦੋ ਤਿੰਨ ਤੇ ਪੁਲਿਸ ਆਉਂਦੀ ਰਹੀ ਉਦੋਂ ਨਹੀਂ ਆਏ ਅਮਲੀ ਫਿਰ ਆਉਣ ਲੱਪੇ ਹੁਣ ਕੁਝ ਮਹੀਨੇ ਪਹਿਲਾਂ ਵੀ ਇਥੋਂ ਲਾਸ਼ ਮਿਲੀ ਸੀ ਹਾਂ ਮਿਲੀ ਸੀ ਆਂਦੇ ਸੀ ਬਾਕੀ ਮੈਂ ਵੇਖਿਆ ਨਹੀਂ ਉਹ ਦੋ ਮਰ ਲਾਸ਼ ਮਿਲੀ ਸੀ ਕੀ ਕਹਿਣਾ ਚਾਹੁੰਦੇ ਹੋ ਚਾਹਣਾ ਚਾਹੁੰਦੇ ਚਿੱਟਾ ਨਸ਼ਾ ਬੰਦ ਖਰਾਬ ਪੰਜਾਬ ਵਿੱਚ ਫੀਮ ਚਿੱਟਾ ਭੁੱਕੀ ਗੋਲੀਆਂ ਜੋ ਵੀ ਸਰਕਾਰੀ ਵੀ ਗੋਲੀਆਂ ਚੱਲ ਜਾਂਦੀਆਂ ਬੰਦ ਖਰਾਬ ਨੌਜਵਾਨੀ ਬਚਾਓ ਨਸ਼ਿਆਂ ਤੋਂ ਕੋਈ ਸ਼ਰਾਬ ਪੀਤੀ ਜਾਂਦਾ ਕੋਈ ਚਿੱਟਾ ਪੀਤੀ ਜਾਂਦਾ 6 ਫੁੱਟ ਮਾਂ ਦਾ ਪੁੱਤ ਸੀ ਕੱਦ ਸੀ ਉਹ ਚਿੱਟੇ ਨੇ ਟੀਏ ਨੇ ਮਾਰਤਾ ਤੇ ਉਹਦੀ ਮਾਂ ਘਰੇ ਡਿੱਗਦੀ ਨਹੀਂ ਮੇਰਾ ਪੁੱਤ ਕਿੱਥੇ ਆ ਕਦੋਂ ਆਊਗਾ ਇਹ ਜੀ ਸਾਨੂੰ ਤਲਾਹ ਮਿਲੀ ਸੀ ਵੀ ਦਸ਼ਮੇਸ਼ ਨਗਰ ਕਾਲਾ ਨਗਰ ਮੋੜ ਦੇ ਲਾਗੇ ਇਕ ਨੌਜਵਾਨ ਕਰੀਬ ਜਿਹਦੀ ਉਮਰ 30 31 ਸਾਲ ਹੈ। ਉਹਦੀ ਡੈੱਡ ਬਾਡੀ ਪਈ ਹੈ। ਤੇ ਮੌਕੇ ਤੇ ਇੱਥੇ ਆਏ ਆਂ ਅਸੀਂ। ਆਕੇ ਤੇ ਉਹਦਾ ਜਿਹੜਾ ਜੇਬ ਦੇ ਵਿੱਚੋਂ ਇੱਕ شناختੀ ਕਾਰਡ ਆਧਾਰ ਕਾਰਡ ਜਿਹੜਾ ਉਹ ਮਿਲਿਆ ਜਿਹਦੇ ਉੱਤੇ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਵਾਸੀ ਦਾਬਾਂ ਵਾਲੀ ਲਿਖਿਆ ਹੋਇਆ ਤੇ ਇਸੇ ਹੀ ਐਡਰੈਸ ਦੇ ਉੱਤੇ ਹਿੰਸਾ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆਂ। ਤੇ ਹਾਲ ਦੀ ਘੜੀ ਜਿਹੜੀ ਇਹ ਡੈੱਡ ਬਾਡੀ ਸੋ ਜਿਹੜੀ ਤਰੀਕੇ ਦੇ ਇਨਸਾਨ ਜਿਹੜੀ ਪਿੰਡ ਦੇ ਲੈ ਕੇ ਤੇ ਸਿਵਲ ਹਸਤਰ ਬਣਾ ਲਾ ਪਹਚਾਵਾਂਗੇ ਡੇਢ ਮਿੰਟ ਐਕਚੁਅਲੀ ਜਿਹੜੀ ਗਸ਼ਤਾਂ ਉਹ ਪ੍ਰਾਪਰ ਚੱਲਦੀ ਹੈ ਇਹਦੇ 'ਚ ਕੋਈ ਟਿੰਨ ਨਹੀਂ ਜਨਤਾ ਦਾ ਵੀ ਸਹਿਯੋਗ ਚਾਹੀਦਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਨਦੇਹੀ ਨਾਲ ਮਿਹਨਤ ਕੀਤੀ ਜਾ ਰਹੀ ਹੈ ਦਿਨ ਰਾਤ ਇਹ ਸਵੇਰ ਦੇ ਸਾਡੀਆਂ ਪੀਸੀ ਵਾਲਟੀਆਂ ਜਿਹੜੀਆਂ ਰਾਤ ਵੀ ਹੋਏ ਚੱਲਦੀਆਂ ਨੇ ਟਾਈਮ ਟੂ ਟਾਈਮ ਗਸ਼ਤ ਵੀ ਜਿਹੜੀ ਚੱਲਦੀ ਹੈ ਤੇ ਨਾਲ ਨਾਲ ਹੋਰ ਕਮਾਂਚਰ ਜੀਵੇਂ ਝੋਣ ਕਰਕੇ ਕਿਸੇ ਵੇਲੇ ਕੋਈ ਅੱਗਾ ਪਿਛਾ ਹੋ ਜਾਂਦਾ ਪਰ ਲੇਕਿਨ ਇਹੋ ਜਿਹੀ ਅਜਿਹੀ ਗੱਲ ਨਹੀਂ ਕਿ ਨਾ ਅਜੇ ਤੱਕ ਇਹਨਾਂ ਨੇ ਲਿਖਤੀ ਰੂਪ ਵਿੱਚ ਜਾਂ ਕਿ ਉਦਾਂ ਕੋਈ ਮਹੱਲਿਆੜੇ ਨੇ ਸਾਨੂੰ ਦੱਸਿਆ ਵਾ ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਇੱਥੇ ਰਹਿ ਕੇ ਗਿਆ ਤੇ ਇਦਾਂ ਦੀ ਨੌਬਤ ਨਹੀਂ ਸੀ ਕਦੇ ਆਈ ਸਿਨੇਮਾ ਪੁਰਾਣਾ ਹੁੰਦਾ ਸੀ ਲੇਕਿਨ ਉਹ ਤੇ ਕਵਰ ਹੋ ਚੁੱਕਾ ਹੈ ਤੇ ਫਿਰ ਵੀ ਅਸੀਂ ਜਿਹੜੀ ਇਹ ਰੰਗ ਦੀ ਕਸਰ ਉਹ ਦੂਰ ਕਰਾਂਗੇ ਕੀ ਲੱਗ ਰਿਹਾ ਨੌਜਵਾਨ ਮੋਰ ਕਿਦਾਂ ਦੀਏ ਜੇ ਇਹਦੇ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ ਆਪਾਂ ਉਸ ਹੱਬ ਨਾਲ ਪਰਿਵਾਰ ਕੇ ਇਹਨਾਂ ਦੇ ਵਾਰਸਾ ਨਾਲ ਸਭ ਤੋਂ ਪਹਿਲਾਂ ਆਪਾਂ ਲਿੰਕ ਕਰੀਏ ਕਿਉਂਕਿ ਤੇ ਜਿਹੜੇ ਉਹ ਤੱਥ ਸਾਹਮਣੇ ਆਉਣਗੇ